ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab, ਮੈਂ ਮਨਦੀਪ ਸਿੰਘ ਬੱਲੋਪਰ। ਤੁਹਾਨੂੰ ਦੱਸ ਦਈਏ ਕਿ Khanauri Border ਤੇ ਵੱਡੀ ਹਿਲਜੁਲ ਹੋਣ ਲੱਗੀ ਹੈ, ਜਿਸ ਨੂੰ ਲੈ ਕੇ ਹੁਣ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੋਂ ਚੁੱਕ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾ ਸਕਦਾ ਹੈ, ਕਿਉਂਕਿ ਅੱਜ ਉਹਨਾਂ ਦਾ ਪੈਂਤੀਵਾਂ ਦਿਨ ਹੈ। ਇੱਕ ਤਾਂ ਇਹ ਵੱਡੀ ਖਬਰ ਅੱਜ ਦੀ ਜਿਹੜੀ ਹੁਣ ਤੱਕ ਦੀ ਸਾਹਮਣੇ ਆ ਰਹੀ ਹੈ, ਕਿਉਂਕਿ ਲਗਾਤਾਰ ਕੁਝ ਵੀਡੀਓ ਵੀ ਸਾਹਮਣੇ ਆ ਰਹੀਆਂ ਨੇ ਕਿ ਪਾਤੜਾਂ ਦੇ ਵਿੱਚ ਜਿਸ ਤਰ੍ਹਾਂ ਵਾਟਰ ਕੈਨਨ ਵਾਲੀ ਗੱਡੀਆਂ ਤੇ ਅੱਥਰੂ ਗੈਸ ਵਾਲੀ ਗੱਡੀਆਂ ਕਿਹਾ ਜਾ ਰਿਹਾ ਕਿ ਉੱਥੇ ਪਹੁੰਚ ਚੁੱਕੀਆਂ ਨੇ ਤੇ ਦੂਜੇ ਪਾਸੇ ਕੁਝ ਥਾਵਾਂ ਦੇ ਉੱਤੇ ਐਂਬੂਲੈਂਸ ਵੀ ਕੁਝ ਖੜੀਆਂ ਨੇ। ਪਰ ਇਹ ਗੱਲ ਵੀ ਕਈ ਲੋਕਾਂ ਦੇ ਵੱਲੋਂ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਸਾਹਮਣੇ ਆ ਰਹੀ ਹੈ। ਪਰ ਦੂਜਾ ਪੱਖ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੋ ਸਕਦਾ ਹੈ ਕਿ ਇਹ ਫੋਰਸ ਜਾਂ ਫਿਰ ਇਹ ਗੱਡੀਆਂ ਤਾਂ ਲਾਈਆਂ ਹੋਣ ਕਿ ਅੱਜ ਮੁੱਖ ਮੰਤਰੀ bhagwant mann ਨੇ Khanauri Border ਦੇ ਉੱਤੇ ਆ ਕੇ ਉਹਨਾਂ ਦੇ ਨਾਲ, ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤ ਕਰਨੀ ਹੋਵੇ, ਉਹਨਾਂ ਦੇ ਅੱਗੇ ਅੱਗੇ ਕੋਈ ਪ੍ਰਪੋਜ਼ਲ ਰੱਖਣੀ ਹੋਵੇ ਜੋ ਕੇਂਦਰ ਦੇ ਵੱਲੋਂ ਭੇਜੀ ਗਈ ਹੋਵੇ ਜਾਂ ਫਿਰ ਪੰਜਾਬ ਦੇ ਵੱਲੋਂ ਕੋਈ ਤਿਆਰ ਕੀਤੀ ਗਈ ਹੋਵੇ, ਹੋ ਸਕਦਾ ਹੈ ਕਿ ਇਸ ਨੂੰ ਲੈ ਕੇ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਸੋ ਹੁਣ ਕਿਸਾਨਾਂ ਦੇ ਨਾਲ ਇਹ ਸਾਬਕਾ ਏਡੀਜੀਪੀ ਜਸਕਰਨ ਸਿੰਘ ਉੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ ਮੁਲਾਕਾਤ ਵੀ ਕੀਤੀ ਗਈ ਹੈ। ਮੁਲਾਕਾਤ ਕਰਨ ਤੋਂ ਪਹਿਲਾਂ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਕੇਂਦਰ ਦੇ ਨਾਲ ਕੋਈ ਮੀਟਿੰਗ ਹੋ ਸਕਦੀ ਹੈ, ਤਾਂ ਉਹਦੇ ਉੱਤੇ ਵੀ ਉਹਨਾਂ ਨੇ ਆਪਣਾ ਬਿਆਨ ਦਿੱਤਾ ਹੈ ਤੇ ਉਸ ਤੋਂ ਇਲਾਵਾ ਹੋਰ ਕੀ ਕੁਝ ਕਿਹਾ ਉਹਨਾਂ ਨੇ, ਕਿਉਂਕਿ ਕੱਲ੍ਹ ਤੋਂ ਲੈ ਕੇ ਅੱਜ ਤੱਕ ਇਹ ਤੀਜੇ ਗੇੜ ਦੀ ਮੀਟਿੰਗ ਉਹਨਾਂ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਵਿਚਕਾਰ ਹੋ ਰਹੀ ਹੈ। ਪਹਿਲਾਂ ਤੁਸੀਂ ਉਹਨਾਂ ਦੀ ਬਾਈਟ ਸੁਣੋ ਜੋ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ।
ਕੋਈ ਹੱਲ ਨਿਕਲੇਗਾ? ਮੀਟਿੰਗ ਦੇ ਲਈ ਜਾ ਰਹੇ ਹੋ ਇਸ ਵਕਤ?
ਅਹ ਦੇਖੋ, ਪਹਿਲੀ ਤਾਂ ਗੱਲ ਹੈ ਕਿ ਅਹ, ਅਹ, ਡੱਲੇਵਾਲ ਸਾਹਿਬ ਦੀ ਤੁਹਾਨੂੰ ਪਤਾ ਹੈ ਅਨਸ਼ਨ ਤੇ ਅੱਜ ਛੱਬੀਵਾਂ ਦਿਨ ਹੈ ਤੇ ਉਹਨਾਂ ਦੇ ਮੈਡੀਕਲ ਵਾਸਤੇ ਇੱਕ ਮੈਡੀਕਲ ਟੀਮ ਨਾਲ ਲੈ ਕੇ ਜਾ ਰਹੇ ਤੇ ਮੈਡੀਕਲ ਜ਼ਰੂਰੀ ਹੈਗਾ, ਸੋ ਉਹਨਾਂ ਦਾ ਹਾਲ ਚਾਲ ਵੀ ਪਤਾ ਕਰੀਏ ਤੇ ਬਾਕੀ ਜਿਹੜੀਆਂ ਚੀਜ਼ਾਂ ਗੱਲਬਾਤ ਚੱਲਦੀ ਹੈ, ਕੋਈ ਹੱਲੇ ਉਹਦੇ ਤੇ ਪੈਂਡਿੰਗ ਹੈ ਗੱਲ।
ਮਤਲਬ ਇਸ ਚੀਜ਼ ਨੂੰ ਪੋਜ਼ਿਟਿਵ ਦੇਖਿਆ ਜਾ ਸਕੇ ਕਿ ਟੀਮ ਤੁਹਾਡੇ ਨਾਲ ਜਾ ਰਹੀ ਹੈ?
ਹਾਂ, ਪੋਜ਼ਿਟਿਵ, ਬਿਲਕੁਲ ਪੋਜ਼ਿਟਿਵ ਹੈ। ਸਿਰਫ ਮੈਡੀਕਲ ਉਹਨਾਂ ਦਾ ਚੈੱਕਅਪ ਹੈ, ਐਗਜ਼ਾਮੀਨੇਸ਼ਨ ਹੈ, ਤਾਂ ਕਿ ਉਹਨਾਂ ਦੀ ਤਬੀਅਤ ਨਾ।
ਤੁਸੀਂ ਗੱਲਬਾਤ ਕਰੋਗੇ ਉਹਨਾਂ ਨਾਲ ਜਾ ਕੇ, ਮਨਾਉਣ ਦੀ ਕੋਸ਼ਿਸ਼ ਹੋਵੇਗੀ?
ਅਹ ਦੇਖੋ, ਗੱਲਬਾਤ ਤਾਂ ਚੱਲਦੀ ਹੈ, ਲੇਕਿਨ ਪ੍ਰਾਇਮਰਲੀ
ਕੋਈ ਕੇਂਦਰ ਵੱਲੋਂ ਕੋਈ ਕੇਂਦਰ ਨਾਲ ਮੀਟਿੰਗ ਦਾ ਤਾਲਮੇਲ ਕੋਈ ਬਣਿਆ ਸਰ ਹੁਣ ਤੱਕ?
ਦੇਖੋ, ਸਾਰੀਆਂ ਚੀਜ਼ਾਂ ਚੱਲਦੀਆਂ ਪਈਆਂ ਨੇ। ਸੋ ਇਸ ਪੁਆਇੰਟ ਤੇ ਤਾਂ ਅਸੀਂ ਉਹਨਾਂ ਦਾ ਮੈਡੀਕਲ, ਉਹਨਾਂ ਦੀ ਐਗਜ਼ਾਮੀਨੇਸ਼ਨ, ਇਹ ਪ੍ਰਾਇੋਰਟੀ ਹੈ ਸਾਡੇ ਵਾਸਤੇ।
ਸਰ, ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਸਰ ਬਾਰਾਂ ਵਜੇ ਤੱਕ।
ਅੱਛਾ, ਇਹ ਪਹਿਲੇ ਦੋ ਦੋ ਦੌਰ ਦੀ ਮੀਟਿੰਗ ਹੋ ਜੇ, ਤੀਸਰੇ ਦੌਰ ਦੀ ਮੰਨੀ ਜਾਵੇ ਵੀ ਮੀਟਿੰਗ ਆ?
ਤੀਜੇ ਤੌਰ ਤੇ ਤੁਸੀਂ ਮੀਟਿੰਗ ਵੀ ਲਾ ਲਓ ਔਰ ਉਹਨਾਂ ਦੀ ਐਗਜ਼ਾਮੀਨੇਸ਼ਨ ਵੀ ਲਾ ਲਓ।
Thank.
ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸਾਬਕਾ ਏਡੀਜੀਪੀ ਜਸਕਰਨ ਸਿੰਘ ਹੋਰਾਂ ਦੇ ਵੱਲੋਂ ਹੁਣ ਮੁਲਾਕਾਤ ਉਹਨਾਂ ਦੇ ਨਾਲ ਕੀਤੀ ਗਈ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ, ਉਸ ਤੋਂ ਬਾਅਦ ਹੁਣ ਕੀ ਹਿਲਜੁਲ ਹੁੰਦੀ ਹੈ, ਕਿਉਂਕਿ ਲਗਾਤਾਰ ਗੱਲਬਾਤ ਇਹੀ ਕਹੀ ਜਾ ਰਹੀ ਹੈ ਕਿ ਪੁਲਿਸ ਦੇ ਵੱਲੋਂ ਜਿਹੜੀ ਵੱਡੀ ਤਿਆਰੀ ਕੀਤੀ ਜਾ ਰਹੀ ਹੈ, ਅਸਲ ਦੇ ਵਿੱਚ ਇਹਦੇ ਪਿੱਛੇ ਦੀ ਜਿਹੜੀ ਮਨਸ਼ਾ ਕੀ ਹੈ, ਕਿਉਂਕਿ ਇੱਥੇ ਦੋ ਧਾਰਾਵਾਂ ਚੱਲ ਰਹੀਆਂ ਨੇ। ਜੇਕਰ ਦੇਖਿਆ ਜਾਵੇ ਤਾਂ ਇੱਕ ਤਾਂ ਧਾਰਾ ਜਿਹੜੀ ਇਹ ਹੈ ਗੱਲਬਾਤ ਕਹੀ ਜਾ ਰਹੀ ਹੈ ਕਿ ਹੋ ਸਕਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਇੱਥੇ ਜਬਰੀ ਚੁੱਕ ਸਕੇ, ਪਰ ਦੂਜੇ ਪਾਸੇ ਜੇਕਰ ਮੁੱਖ ਮੰਤਰੀ bhagwant mann ਦੀਆਂ ਵੀ ਚਰਚਾਵਾਂ ਨੇ ਕਿ ਉਹ ਵੀ Khanauri Border ਦੇ ਉੱਤੇ ਆ ਕੇ ਪ੍ਰਪੋਜ਼ਲ ਰੱਖ ਸਕਦੇ ਨੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਅੱਗੇ।
ਜਿਸ ਨੂੰ ਲੈ ਕੇ ਉਹਨਾਂ ਦਾ ਮਰਨ ਵਰਤ ਤੁੜਵਾ ਸਕਦੇ ਨੇ। ਇਹ ਵੀ ਵੱਡੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ, ਕਿਉਂਕਿ ਹਾਲੇ ਤੱਕ ਇਹਨਾਂ ਦੋਨਾਂ ਖਬਰਾਂ ਦੀ ਪੁਸ਼ਟੀ ਨਹੀਂ ਹੋ ਚੁੱਕੀ ਕਿ ਕਾਰਨ ਕੀ ਨੇ। ਕੀ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਜਬਰੀ ਚੁੱਕਣ ਦੀ ਗਲਤੀ ਕਰੇਗੀ? ਜੇਕਰ ਇਹੋ ਜਿਹੀ ਗਲਤੀ ਕਰਦੀ ਹੈ ਤਾਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ, ਯਾਨੀ ਕਿ ਮਾਨ ਸਰਕਾਰ ਦੇ ਲਈ ਵੱਡੀ ਚੁਣੌਤੀ ਪੰਜਾਬ ਦੇ ਵਿੱਚ ਪੈਦਾ ਹੋ ਸਕਦੀ ਹੈ। ਤੇ ਦੂਜੇ ਪਾਸੇ ਜੇਕਰ ਮੁੱਖ ਮੰਤਰੀ bhagwant mann Khanauri Border ਤੇ ਅੱਜ ਜਾਂ ਫਿਰ ਕੱਲ੍ਹ ਉੱਥੇ ਪਹੁੰਚਦੇ ਨੇ, ਉਸ ਤੋਂ ਬਾਅਦ ਜੇਕਰ ਉਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਮਰਨ ਵਰਤ ਤੁੜਵਾਉਂਦੇ ਨੇ ਤਾਂ ਉਸ ਨੂੰ ਲੈ ਕੇ ਵੀ ਇਹ ਜਿਹੜੀਆਂ ਤਿਆਰੀਆਂ ਨੇ ਹੋਣੀਆਂ ਸ਼ੁਰੂ ਹੋ ਗਈਆਂ ਹੋਣਗੀਆਂ, ਕਿਉਂਕਿ ਜਦੋਂ ਸੀਐਮ ਨੇ ਆਉਣਾ ਹੋਵੇ ਤਾਂ ਉੱਥੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ ਉਹ ਇੱਦਾਂ ਹੀ ਵੱਡੇ ਪੱਧਰ ਦੇ ਉੱਤੇ ਕੀਤੇ ਜਾਂਦੇ ਨੇ, ਕਿਉਂਕਿ ਇੱਥੇ ਤਾਂ ਫਿਰ ਵੀ ਉਸ ਸਥਾਨ ਤੇ ਪਹੁੰਚਣਾ ਜਿੱਥੇ ਪੰਜਾਬ ਸਰਕਾਰ ਦਾ ਵੀ ਵਿਰੋਧ ਕੀਤਾ ਜਾ ਰਿਹਾ ਤੇ ਕੇਂਦਰ ਸਰਕਾਰ ਦਾ ਵੀ ਵਿਰੋਧ ਕੀਤਾ ਜਾ ਰਿਹਾ। ਭਾਵੇਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਕੈਬਨਿਟ ਦੇ ਮੰਤਰੀ ਜ਼ਰੂਰ ਪਹੁੰਚੇ ਸਨ, ਪਰ ਉਹਨਾਂ ਦੇ ਵੱਲੋਂ ਜੋ ਕੁਝ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਸੀ, ਜਿਸ ਤਰ੍ਹਾਂ ਉਹ ਹੋ ਸਕਦਾ ਕਿ ਮੁੱਖ ਮੰਤਰੀ bhagwant mann ਨੇ ਹੀ ਗਰੁੱਪਾਂ ਦੇ ਵਿੱਚ ਭੇਜੇ ਹੋਣ, ਪਹਿਲਾਂ ਥੋੜ੍ਹਾ ਥੋੜ੍ਹੇ ਬੰਦੇ ਭੇਜੇ ਹੋਣ ਕੈਬਨਿਟ ਦੇ, ਫਿਰ ਕੁਝ ਮੰਤਰੀ ਬਾਅਦ 'ਚ ਭੇਜੇ ਹੋਣਗੇ, ਫਿਰ ਬਾਅਦ ਦੇ ਵਿੱਚ ਜਿਹੜੇ ਵਿੱਤ ਮੰਤਰੀ ਹਰਪਾਲ ਚੀਮਾ ਉਹ ਆਏ ਸੀ। ਪਰ ਜਗਜੀਤ ਸਿੰਘ ਡੱਲੇਵਾਲ ਨੇ ਸਭ ਨੂੰ ਇਨਕਾਰ ਕਰਦਿਆਂ ਆਪਣੀਆਂ ਮੰਗਾਂ ਨੂੰ ਪ੍ਰਮੁੱਖ ਰੱਖਦਿਆਂ ਅੱਗੇ ਇਹੀ ਕਿਹਾ ਸੀ ਕਿ ਮੈਂ ਕਿਸਾਨਾਂ ਦੀਆਂ ਖੁਦਕੁਸ਼ੀਆਂ ਰੋਕਣ ਦੇ ਲਈ ਆਪਣੀ ਜਾਨ ਜਿਹੜੀ ਉਹ ਕਿਸਾਨੀ ਦੇ ਲਈ ਵਾਰ ਦਿਆਂਗਾ। ਪਰ ਹੁਣ ਜਿਹੜੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਜਿਸ ਤਰ੍ਹਾਂ ਦੀਆਂ ਤਿਆਰੀਆਂ khanauri border ਦੇ ਉੱਤੇ ਜਾਂ ਫਿਰ ਨੇੜੇ ਲੱਗਦੇ ਇਲਾਕਿਆਂ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਕਿ ਸੀਐਮ bhagwant mann ਦੇ ਆਉਣ ਦੇ ਲਈ ਇਹ ਤਿਆਰੀਆਂ ਹੋ ਰਹੀਆਂ ਨੇ ਜਾਂ ਫਿਰ ਇਹਦੇ ਪਿੱਛੇ ਸਰਕਾਰ ਦੇ ਵੱਲੋਂ ਕੋਈ ਵੱਡਾ ਐਕਸ਼ਨ ਕਰਨ ਦੀ ਤਿਆਰੀ ਦੇ ਵਿੱਚ ਹੈ, ਕਿਉਂਕਿ ਬੀਤੀ ਰਾਤ ਵੀ ਸਾਰਾ ਦਿਨ ਤੇ ਸਾਰੀ ਰਾਤ ਜਿਸ ਤਰ੍ਹਾਂ ਕਿਸਾਨਾਂ ਦੇ ਵੱਲੋਂ ਉੱਥੇ ਪਹਿਰੇਦਾਰੀ ਕੀਤੀ ਗਈ ਹੈ, ਅੱਗੇ ਕਿਸੇ ਨੂੰ ਜਾਣ ਨਹੀਂ ਦਿੱਤਾ ਗਿਆ, ਉਸ ਨੂੰ ਲੈ ਕੇ ਵੀ ਲਗਾਤਾਰ ਕਿਸਾਨਾਂ ਦੇ ਵੱਲੋਂ ਇਹੀ ਡਰ ਸੀ ਕਿਸਾਨਾਂ ਨੂੰ ਕਿਤੇ ਸਰਕਾਰ ਧੱਕੇ ਤੋਂ ਇੱਥੋਂ ਚੁੱਕ ਨਾ ਜਾਵੇ, ਕਿਉਂਕਿ ਬੀਤੇ ਦਿਨ ਹੀ ਕੱਲ੍ਹ ਇਕੱਤੀ ਦਸੰਬਰ ਨੂੰ ਬਾਰਾਂ ਵਜੇ ਤੱਕ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਆਪਣੀ ਰਿਪੋਰਟ ਵੀ ਪੇਸ਼ ਕਰਨੀ ਹੈ। ਉਸ ਤੋਂ ਪਹਿਲਾਂ ਹੋ ਸਕਦਾ ਕਿ ਅੱਜ ਸ਼ਾਮ ਨੂੰ ਮੁੱਖ ਮੰਤਰੀ bhagwant mann ਇੱਥੇ ਪਹੁੰਚਣ ਜਾਂ ਫਿਰ ਸਰਕਾਰ ਆਪਣੇ ਵੱਲੋਂ ਕੋਈ ਹੋਰ ਤਰੀਕਾ ਲੱਭੇਗੀ, ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਜੋ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਹ ਤਸਵੀਰਾਂ Khanauri Border ਦੇ ਨਜ਼ਦੀਕ ਪਾਤੜਾਂ ਸ਼ਹਿਰ ਦੇ ਵਿੱਚ ਵੱਡੀ ਗਿਣਤੀ 'ਚ ਵਾਟਰ ਕੈਨਨ ਤੇ ਅੱਥਰੂ ਗੈਸ ਦੇ ਗੋਲੇ ਦਾਗਣ ਵਾਲੀਆਂ ਗੱਡੀਆਂ ਤਿਆਰ ਬਰ ਤਿਆਰ ਖੜੀਆਂ ਨੇ ਤੇ ਦੂਜੇ ਪਾਸੇ ਤਸਵੀਰਾਂ ਤੁਸੀਂ ਐਂਬੂਲੈਂਸ ਦੀਆਂ ਵੇਖ ਰਹੇ ਹੋ ਨੇ। ਇਹ ਵੀ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ Khanauri Border ਤੇ ਪੈਂਤੀ ਦਿਨਾਂ ਤੋਂ ਮਰਨ ਵਰਤ ਤੇ ਬੈਠੇ ਜਗਜੀਤ ਸਿੰਘ ਡੱਲੇਵਾਲ ਨੂੰ ਸੁਪਰੀਮ ਕੋਰਟ ਦੀਆਂ ਹਦਾਇਤਾਂ ਤਹਿਤ ਇਲਾਜ ਲਈ ਚੁੱਕਣ ਵਾਸਤੇ ਪੁਲਿਸ ਵੱਲੋਂ ਕਿਸੇ ਵੀ ਸਮੇਂ ਕਾਰਵਾਈ ਨੂੰ ਅੰਜਾਮ ਦਿੱਤੇ ਜਾਣ ਦੀਆਂ ਚਰਚਾਵਾਂ ਕੱਲ੍ਹ ਤੋਂ ਚੱਲ ਰਹੀਆਂ ਨੇ। ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਸੋਮਵਾਰ ਸਵੇਰੇ ਹੀ ਤੜਕੇ ਪਾਤੜਾਂ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਵਾਟਰ ਕੈਨਨ ਦੀਆਂ ਗੱਡੀਆਂ, ਅੱਥਰੂ ਗੈਸ ਦੇ ਗੋਲੇ ਦਾਗਣ ਵਾਲੀਆਂ ਗੱਡੀਆਂ ਸਮੇਤ ਵੱਡੀ ਪੁਲਿਸ ਫੋਰਸ ਪਹੁੰਚੀ ਹੈ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਕਿਸਾਨ ਵੀ ਚੌਕਸ ਹੋ ਚੁੱਕੇ ਨੇ। ਉਧਰ ਇਸ ਦੇ ਟਾਕਰੇ ਲਈ ਕਿਸਾਨਾਂ ਦੇ ਵੱਲੋਂ ਰਾਤ ਭਰ ਤੋਂ ਜਿਸ ਤਰ੍ਹਾਂ ਅਪੀਲਾਂ ਕੀਤੀਆਂ ਗਈਆਂ, ਜਿਸ ਤਰ੍ਹਾਂ ਮੋਰਚੇ ਲਗਾਏ ਗਏ, ਪਹਿਰੇ ਲਗਾਏ ਗਏ, ਦੇਰ ਰਾਤ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਵੀ ਖੁਦ ਫੇਸਬੁੱਕ ਦੇ ਉੱਤੇ ਲਾਈਵ ਹੋ ਕੇ ਕਿਸਾਨਾਂ ਨੂੰ Khanauri Border ਦੇ ਉੱਤੇ ਇਕੱਠੇ ਹੋਣ ਦੀ ਅਪੀਲ ਕੀਤੀ ਸੀ। ਇਸ ਤੋਂ ਇਲਾਵਾ ਹੋਰ ਕਿਸਾਨ ਲੀਡਰ ਵੀ ਐਕਟਿਵ ਨਜ਼ਰ ਆ ਰਹੇ ਸਨ। ਕਿਸਾਨ ਲੀਡਰਾਂ ਨੇ ਦੱਸਿਆ ਕਿ ਪੁਲਿਸ ਇੰਨੀ ਆਸਾਨੀ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਨਹੀਂ ਚੁੱਕ ਸਕਦੀ। ਜੇ ਪੁਲਿਸ ਤੇ ਪ੍ਰਸ਼ਾਸਨ ਡੱਲੇਵਾਲ ਨੂੰ ਜਬਰੀ ਚੁੱਕਣ ਲਈ ਕੋਈ ਜ਼ੁਲਮ ਜ਼ਬਰ ਕੀਤਾ ਗਿਆ ਤਾਂ ਉਸ ਦਾ ਕਿਸਾਨ ਆਗੂ ਸਬਰ ਨਾਲ ਟਾਕਰਾ ਕਰਨਗੇ, ਕਿਉਂਕਿ ਕਿਸਾਨ ਜਾਣਦੇ ਨੇ ਕਿ ਸਰਕਾਰ ਨਾਲ ਟਕਰਾਇਆ ਨਹੀਂ ਜਾ ਸਕਦਾ, ਪਰ ਵਿਰੋਧ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੇ ਡੱਲੇਵਾਲ ਨੂੰ ਦਾਖਲ ਹਸਪਤਾਲ ਦੇ ਵਿੱਚ ਕਰਾਉਣ ਲਈ ਕਿਸਾਨ ਆਗੂਆਂ ਤੇ ਪੰਜਾਬ ਪ੍ਰਸ਼ਾਸਨ ਵਿਚਾਲੇ ਕੱਲ੍ਹ ਦੋ ਮੀਟਿੰਗਾਂ ਹੋਈਆਂ ਸੀ, ਉਹ ਮੀਟਿੰਗਾਂ ਫੇਲ ਹੋਈਆਂ ਨੇ। ਸੁਪਰੀਮ ਕੋਰਟ ਨੇ ਡੱਲੇਵਾਲ ਨੂੰ ਇਕੱਤੀ ਦਸੰਬਰ ਤੋਂ ਪਹਿਲਾਂ ਹਸਪਤਾਲ ਦੇ ਵਿੱਚ ਦਾਖਲ ਕਰਾਉਣ ਲਈ ਕਿਹਾ ਸੀ। ਇਸ ਕੇਸ ਦੀ ਸੁਣਵਾਈ ਹੁਣ ਇਕੱਤੀ ਦਸੰਬਰ ਨੂੰ ਹੋਣੀ ਹੈ। ਕਿ ਹੁਣ ਚਰਚਾ ਇਹ ਹੈ ਕਿ ਪ੍ਰਸ਼ਾਸਨ ਧੱਕੇ ਨਾਲ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਵੇਗਾ ਜਾਂ ਫਿਰ ਨਹੀਂ, ਕਿਉਂਕਿ ਪੰਜਾਬ ਦੇ ਡੀ ਆਈ ਜੀ ਜਸਕਰਨ ਸਿੰਘ ਤਿੰਨ ਵਜੇ ਖਨੌਰੀ ਸਰਹੱਦ ਤੇ ਪੁੱਜੇ ਨੇ। ਹਾਲਾਂਕਿ ਕਿਸਾਨ ਇਸ ਗੱਲ ਲਈ ਨਹੀਂ ਮੰਨੇ। ਇਸ ਤੋਂ ਬਾਅਦ ਕਿਸਾਨ ਆਗੂ ਡੀ ਆਈ ਜੀ ਸਮੇਤ ਡੱਲੇਵਾਲ ਨੂੰ ਵੀ ਮਿਲੇ ਨੇ। ਉਧਰ ਮੰਨਿਆ ਜਾ ਰਿਹਾ ਹੈ ਕਿ ਜੇਕਰ ਪੰਜਾਬ ਕਿਸਾਨ ਸਰਕਾਰ ਕਿਸਾਨਾਂ ਨੂੰ ਮਨਾਉਣ ਲਈ ਕਾਮਯਾਬ ਨਾ ਹੋਈ ਤਾਂ ਇਕੱਤੀ ਦਸੰਬਰ ਨੂੰ ਹੋਣ ਵਾਲੀ ਸੁਣਵਾਈ ਦੇ ਵਿੱਚ ਪੰਜਾਬ ਤੇ ਡੀਜੀਪੀ ਮੁੱਖ ਸਕੱਤਰ ਦੇ ਉੱਤੇ ਵੀ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਦੱਸ ਦਈਏ ਕਿ ਦਸ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ ਕਿ ਦੋ ਕਿਸਾਨ ਜਥੇਬੰਦੀਆਂ ਫਸਲਾਂ ਦੀ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਸ਼ੰਭੂ ਤੇ Khanauri Border ਤੇ ਬੈਠੀਆਂ ਨੇ ਤੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਅੱਜ ਜਿਹੜਾ ਚੌਂਤੀਵਾਂ ਪੈਂਤੀਵਾਂ ਦਿਨ ਹੈ, ਅੱਜ ਮਰਨ ਵਰਤ ਤੇ ਬੈਠਿਆਂ ਹੋ ਚੁੱਕਿਆ ਹੈ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ ਕਿ ਜੋ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਹ ਮੁੱਖ ਮੰਤਰੀ bhagwant mann ਦੇ Khanauri Border ਤੇ ਪਹੁੰਚਣ ਤੋਂ ਪਹਿਲਾਂ ਕੀਤੀਆਂ ਜਾ ਰਹੀਆਂ ਨੇ ਜਾਂ ਫਿਰ ਸਰਕਾਰ ਦੇ ਵੱਲੋਂ ਜੋ ਐਕਸ਼ਨ ਕਿਸਾਨਾਂ ਦੇ ਉੱਤੇ ਕੀਤਾ ਜਾਣਾ, ਉੱਥੋਂ ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਣਾ ਜਾਂ ਫਿਰ ਤਾਂ ਕੀਤੀਆਂ ਜਾ ਰਹੀਆਂ ਨੇ। ਸੋ ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹੋਰ ਵੀ ਅਪਡੇਟ ਜਿਹੜੀ ਦਿੰਦੇ ਰਹਾਂਗੇ। ਧੰਨਵਾਦ।